ਹਾਂਜੀ ਵੀਰੇ, ਸੋਲਾਂ ਬਾਨਵੇਂ ਜੀਰੀ ਅੱਜ ਸ਼ੁਰੂ ਕਰਿਆ ਵੱਢਣੀ ਆਪਾਂ। ਤੁਹਾਨੂੰ ਦੱਸਦੇ ਕਿੰਨਾ ਨਿਕਾਲਾ ਮਸ਼ੀਨ ਚੱਲਦੀ ਆ। ਉਹਦਾ ਥਾਂ ਕਿੰਨਾ ਉਸ ਮੇਰੇ ਕਿੰਨਾ ਥਾਂ ਆ ਇਹ? ਕਿੰਨਾ ਥਾਂ ਆ? ਕਿੰਨਾ? ਡੇਢ ਏਕੜ। ਹੋਰ ਦਾਰੇ ਕਿਵੇਂ ਦੋ ਧਾਰ ਕਿਵੇਂ ਆ?
ਵਧੀਆ, ਪੂਰਾ ਸਿਰਾ ਹੈ।
ਝਾੜ ਵਧੀਆ ਗਾ।
ਵਧੀਆ।
ਲਾ ਵੀਰੇ, ਅੱਠ ਵਿਗੇ ਥਾਂ ਸੋਲਾਂ ਬਾਨਵੇਂ ਦਾ, ਮਸ਼ੀਨ ਚੱਲਦੀ ਆ। ਟੈਂਕੀ ਹੋਰ ਲੈ ਕੇ ਆਉਂਦੇ, ਦਾਣੇ ਜਿਹੜੇ ਵਿੱਚ ਰਹਿ ਗਏ।
ਟਰਾਲੀ ਫੁੱਲ।
ਟਰਾਲੀ ਹੋ ਗਈ ਫੁੱਲ ਬਾਈ। ਬਾਕੀ ਕੰਡਾ ਦੱਸੂਗਾ ਵੀਰ ਮੇਰੇ ਉਹ। ਤੁਹਾਨੂੰ ਕੱਲ੍ਹ ਨੂੰ ਕਲੀਅਰ ਕਰ ਦਾਂਗੇ ਮੰਡੀ ਵਿੱਚ ਸਾਰਾ ਕੁਝ, ਕਿੰਨਾ ਵਜਨ ਦਿੱਤਾ। ਅੱਠ ਵਿਗੇ ਥਾਂ। ਆ ਜਾ, ਆ ਜਾ ਵੀਰ, ਮੈਂ ਟਰਾਲੀ ਭਰੇਗਾ। ਕੱਢ ਦੇ, ਕੱਢ ਦੇ, ਦਿੰਦੇ ਹੈਗੇ ਸਾਰੇ ਦਾਣੇ। ਦਰ ਵਧੀਆ ਨਹੀਂ ਫਿਰ ਤਾਂ?
ਵਧੀਆ ਪੂਰੀ ਪੂਰੀ।
ਹਾਂ, ਨਿਕਾਲ ਪੂਰਾ ਵਧੀਆ ਲੱਗਿਆ।
ਟਰਾਲੀ ਫੁੱਲ। ਸੋਨੇ ਵਰਗੀ ਪਈ ਆ, ਸੋਨੇ ਵਰਗੀ, ਸੋਨੇ ਵਰਗੀ।
ਹਾਂ, ਬਾਕੀ ਰੇਟ ਪਤਾ ਨਹੀਂ ਕੀ ਲੱਗੂ ਗੌਰਮੈਂਟ ਦਾ। ਕਰੀ ਵੀਰੇ ਖਾਲੀ ਕਰਾ ਟੈਂਕ ਸਾਰਾ। ਬੰਗੇ ਦੀ ਲੋੜ ਤਾਂ ਨਹੀਂ ਪਊਗੀ। ਪੈਂਦਾ ਦਲਾਕਾ। ਲੈ ਬਣਾ ਦੇ, ਬਣਾ ਦੇ। ਲੈ ਵੀਰੇ, ਟਰਾਲੀ ਵੀਰੇ ਪੂਰੀ ਭਰ ਗਈ ਅੱਠ ਵਿੱਘਿਆਂ ਚੋਂ।
ਚਿਹਰਾ ਦੇਖ ਗਿਆ ਕਿਤੇ।
ਸਾਰੇ ਦਾਣੇ ਕੱਢ ਦੇ ਵੀਰ ਮੇਰੇ। ਮੁੰਡਾ ਬੰਗਾ ਲੈ ਕੇ ਆਉਣਾ ਸੀ ਓਏ। ਨਿਕਾਲ ਵਧੀਆ, ਮਾੜਾ ਨੀ ਹੈਗਾ। ਦਾਣੇ ਸਾਰੇ ਕੱਢ ਦੇ। ਉਹ ਜਸਨ ਬਣਾਈ ਯਾਰ। ਲਓ ਵੀ ਵੀਰ ਮੇਰੇ, ਉਹ ਟਰਾਲੀ ਭਰ ਫੁੱਲ ਭਰ ਗਈ ਵੀਰੇ। ਕੱਲ ਨੂੰ ਵੇਚ ਕੇ ਆਵਾਂਗੇ, ਆਊ ਨਜ਼ਾਰਾ ਉੱਥੇ ਮੰਡੀ 'ਚ। ਕਰਦੇ ਖਾਲੀ ਕਰਦੇ ਵੀਰ ਮੇਰੇ ਆ। ਅੱਠ ਵਜੇ ਤੋਂ ਵੱਡਾ ਵੀਰੇ ਪੂਰਾ ਆ। ਬਾਕੀ ਕੱਲ ਨੂੰ ਪਤਾ ਲੱਗੂ ਮੰਡੀ 'ਚ ਕੀ ਬਣਦਾ ਤੂੜੀ ਦੇਖੇ। ਕੱਲ ਨੂੰ ਤੂੜੀ ਲੈ ਕੇ ਜਾਵਾਂਗੇ। ਮਾਰਦੇ ਸੁੱਟਿਆ ਜੀ, ਮਾਰਦੇ ਲੈ ਦਾਣੇ ਸਾਰੇ ਕੱਢ ਦੇ ਕਰਾਂ। ਤਾਂ ਬਹੁਤਾ ਧਿਆਨ ਵਧੀਆ।